45 ਸੈਕਿੰਡ ਦੀ ਹੇਕ ਲਾਉਣ ਵਾਲੀ ਇੱਕ ਸੀ ਗੁਰਮੀਤ ਬਾਵਾ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਅੱਜ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਉਸ ਆਵਾਜ਼ ਦੀ, ਉਸ ਅੰਦਾਜ਼ ਦੀ, ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਬੇਸ਼ੱਕ ਬਹੁਤ ਸਾਰੀਆਂ ਆਵਾਜ਼ਾਂ, ਬਹੁਤ ਸਾਰੇ ਕਲਾਕਾਰ ਇਸ ਦੁਨੀਆ ਤੇ ਆਏ, ਪਰ ਗੁਰਮੀਤ ਬਾਵਾ ਜੀ ਦੀ ਆਵਾਜ਼ ਦੇ ਵਿੱਚ ਇੱਕ ਨਵੇਕਲੀ ਜਿਹੀ ਮਿਠਾਸ ਸੀ। ਜਦੋਂ ਗਾਉਂਦੀ, ਬੜੇ ਹੀ ਸਿੰਪਲ ਅੰਦਾਜ਼ ਦੇ ਵਿੱਚ ਲੋਕਾਂ ਦੇ ਸਾਹਮਣੇ ਰੂਬਰੂ ਹੁੰਦੀ ਤਾਂ ਬਿਲਕੁਲ ਪੰਜਾਬੀ ਪਹਿਰਾਵੇ ਦੇ ਵਿੱਚ। 45 ਸੈਕਿੰਡ ਦੀ ਲੰਬੀ ਹੇਕ ਨੇ ਸੱਚਮੁੱਚ ਗੁਰਮੀਤ ਬਾਵਾ ਦੀ ਜ਼ਿੰਦਗੀ ਦੇ ਵਿੱਚ ਇੱਕ ਨਵੇਕਲਾ ਰੰਗ ਭਰ ਦਿੱਤਾ ਹੈ। ਗੁਰਮੀਤ ਬਾਵਾ ਦੀ ਗਾਈ ਹੋਈ ਜੁਗਨੀ ਨੂੰ ਇਸ ਹੇਕ ਦੇ ਦੁਆਰਾ ਇੰਨੀ ਕੁ ਜ਼ਿਆਦਾ ਪ੍ਰਸਿੱਧੀ ਮਿਲੀ ਕਿ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੁੰਦਾ ਹੈ। ਦੂਰਦਰਸ਼ਨ ਤੇ ਗਾਉਣ ਵਾਲੀ ਪਹਿਲੀ ਗਾਇਕਾ ਗੁਰਮੀਤ ਬਾਵਾ ਜੀ, ਔਰ ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ, ਭਾਰਤੀ ਸੰਗੀਤ ਨਾਟਕ ਅਕਾਦਮੀ ਵੱਲੋਂ ਰਾਸ਼ਟਰੀ ਪੁਰਸਕਾਰ ਤੇ ਹੋਰ ਬਹੁਤ ਸਾਰੇ ਅਵਾਰਡ ਜਿਹੜੇ ਹੈ, ਉਹ ਗੁਰਮੀਤ ਬਾਵਾ ਜੀ ਦੀ ਝੋਲੀ ਦੇ ਵਿੱਚ ਪਏ ਨੇ। ਜੇਕਰ ਇਹਨਾਂ ਦੀ ਸ਼ੁਰੂਆਤੀ ਜ਼ਿੰਦਗੀ ਤੇ ਆਪਾਂ ਨਜ਼ਰ ਮਾਰੀਏ ਤੇ ਗੁਰਮੀਤ ਬਾਵਾ ਜੀ ਦਾ ਜਨਮ ਸਰਦਾਰ ਉੱਤਮ ਸਿੰਘ ਅਤੇ ਮਾਤਾ ਰਾਮ ਕੌਰ ਦੇ ਘਰ ਬ੍ਰਿਟਿਸ਼ ਪੰਜਾਬ ਦੇ ਪੱਕਾ ਪਿੰਡ ਕੋਠਾ ਅਲੀਵਾਲ ਵਿੱਚ ਹੋਇਆ। ਇਹ ਪਿੰਡ ਹੁਣ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੈ। ਔਰ ਜਦੋਂ ਉਹ 2 ਸਾਲ ਦੀ ਸੀ ਤੇ ਗੁਰਮੀਤ ਬਾਵਾ ਜੀ ਦੀ ਮਾਂ ਦੀ ਮੌਤ ਹੋ ਗਈ। ਉਸ ਸਮੇਂ ਬਜ਼ੁਰਗਾਂ ਦੀ ਇਜਾਜ਼ਤ ਤੋਂ ਬਿਨਾਂ ਕੁੜੀਆਂ ਨੂੰ ਪੜ੍ਹਨ ਜਾਂ ਬਾਹਰ ਜਾਣਾ ਬਹੁਤ ਮੁਸ਼ਕਲ ਹੁੰਦਾ ਸੀ, ਪਰ ਅਧਿਆਪਕ ਬਣਨ ਦਾ ਸੁਪਨਾ ਵੇਖਣ ਵਾਲੀ ਬਾਵਾ ਨੇ ਜੂਨੀਅਰ ਬੇਸਿਕ ਟ੍ਰੇਨਿੰਗ ਦੀ ਪ੍ਰੀਖਿਆ ਪਾਸ ਕੀਤੀ ਅਤੇ ਅਧਿਆਪਿਕਾ ਬਣ ਗਈ। ਔਰ ਇਹ ਵੀ ਦੱਸ ਦਿਆਂ ਕਿ ਅਧਿਆਪਿਕਾ ਬਣਨ ਵਾਲੀ ਇਸ ਖੇਤਰ ਦੀ ਪਹਿਲੀ ਔਰਤ ਵੀ ਗੁਰਮੀਤ ਬਾਵਾ ਹੀ ਸੀ। ਗੁਰਮੀਤ ਬਾਵਾ ਜੀ ਨੇ 1968 ਦੇ ਵਿੱਚ ਆਪਣਾ ਕਰੀਅਰ ਸ਼ੁਰੂ ਕੀਤਾ ਹੈ। ਉਸਨੇ ਅਲਗੋਜ਼ਾ, ਚਿਮਟਾ, ਢੋਲਕੀ ਅਤੇ ਤੂੰਬੀ ਸਮੇਤ ਕਈ ਪੰਜਾਬੀ ਲੋਕ ਸਾਜ਼ਾਂ ਦੇ ਨਾਲ ਗਾਇਆ। ਆਪਣੇ ਸ਼ੁਰੂਆਤੀ ਪ੍ਰਦਰਸ਼ਨਾਂ ਦੇ ਵਿੱਚ ਉਸਨੇ ਮੁੰਬਈ ਵਿੱਚ ਪੰਜਾਬ ਦੀ ਐਸੋਸੀਏਸ਼ਨ ਦੁਆਰਾ ਆਯੋਜਿਤ ਇੱਕ ਸਮਾਗਮ ਵਿੱਚ ਦਰਸ਼ਕਾਂ ਨੂੰ ਪ੍ਰਭਾਵਿਤ ਕੀਤਾ। ਉਸ ਸਮਾਗਮ ਵਿੱਚ ਪ੍ਰੇਮ ਚੋਪੜਾ ਜੀ, ਪ੍ਰਾਣ, ਰਾਜ ਕਪੂਰ ਵਰਗੇ ਬਾਲੀਵੁੱਡ ਸਿਤਾਰਿਆਂ ਤੋਂ ਖੜੀਆਂ ਤਾੜੀਆਂ ਪ੍ਰਾਪਤ ਕੀਤੀਆਂ।
ਕਪੂਰ ਬੋਲੀ, ਮੈਂ ਜੱਟੀ ਪੰਜਾਬ ਦੀ, ਮੇਰੀ ਨਰਗਿਸ ਵਰਗੀ ਅੱਖ, ਇਹ ਗਾਣਾ ਬਹੁਤ ਮਸ਼ਹੂਰ ਹੋਇਆ। ਉਸਨੇ ਵਿਦੇਸ਼ਾਂ ਵਿੱਚ ਵੀ ਪ੍ਰਦਰਸ਼ਨ ਕੀਤੇ। ਉਸਨੇ 1987 ਵਿੱਚ USSR ਅਤੇ 1988 ਦੇ ਵਿੱਚ ਜਾਪਾਨ ਭਾਰਤ ਦੇ ਤਿਉਹਾਰ ਦੇ ਦੌਰਾਨ ਭਾਰਤ ਦੀ ਪ੍ਰਤੀਨਿਧਤਾ ਕੀਤੀ। ਉਸਨੇ 1988 ਦੇ ਵਿੱਚ ਹੀ ਬੈਂਕਾਕ, ਥਾਈਲੈਂਡ ਕਲਚਰ ਸੈਂਟਰ ਵਿੱਚ ਪ੍ਰਦਰਸ਼ਨ ਵੀ ਕੀਤਾ। ਗੁਰਮੀਤ ਬਾਵਾ ਆਪਣੀ ਲੰਬੀ ਹੇਕ ਵਿੱਚ ਲੋਕ ਗੀਤ ਗਾਉਣ ਦੀ ਯੋਗਤਾ ਲਈ ਬਹੁਤ ਜ਼ਿਆਦਾ ਜਾਣੀ ਜਾਂਦੀ ਸੀ। ਘੱਟੋ ਘੱਟ 45 ਸੈਕਿੰਡ ਲਈ ਅਜਿਹਾ ਯੋਗ ਕਰਨਾ ਬਹੁਤ ਵੱਡੀ ਗੱਲ ਸੀ। ਇਹ ਗੁਣ ਉਸ ਨੂੰ ਲੰਬੀ ਹੇਕ ਦੀ ਮਲਿਕਾ ਦਾ ਖਿਤਾਬ ਵੀ ਦਿੱਤਾ। ਉਸ ਦੇ ਕੁਝ ਪ੍ਰਸਿੱਧੀ ਭਰੇ ਹੋਏ ਗੀਤ ਬਹੁਤ ਅਹਿਮ ਨੇ। ਗੁਰਮੀਤ ਬਾਵਾ ਜੀ ਅਲਗੋਜਿਆਂ ਦੇ ਨਾਲ, ਚਿਮਟੇ ਦੇ ਨਾਲ, ਢੋਲਕੀ ਦੇ ਨਾਲ ਅਕਸਰ ਗਾਇਆ ਕਰਦੇ ਸਨ ਔਰ ਲੋਕ ਸਾਜ਼ ਗੁਰਮੀਤ ਬਾਵਾ ਜੀ ਦੀ ਪਹਿਚਾਣ ਬਣ ਗਏ। 1991 ਦੇ ਵਿੱਚ ਪੰਜਾਬ ਸਰਕਾਰ ਦੁਆਰਾ ਰਾਜ ਪੁਰਸਕਾਰ ਪੰਜਾਬ ਨਾਟਕ ਅਕਾਦਮੀ ਦੁਆਰਾ ਦਿੱਤਾ ਗਿਆ ਔਰ ਇਹ ਪੁਰਸਕਾਰ ਸੱਭਿਆਚਾਰ ਦੇ ਖੇਤਰ ਵਿੱਚ ਲੰਬਾ ਯੋਗਦਾਨ ਕਰਕੇ ਉਹਨਾਂ ਦੇ ਨਸੀਬ ਹੋਇਆ। ਜੇਕਰ ਬਾਬਾ ਜੀ ਦੀ ਆਪਾਂ ਨਿੱਜੀ ਜ਼ਿੰਦਗੀ ਤੇ ਨਜ਼ਰ ਮਾਰੀਏ ਤੇ ਬਾਬਾ ਜੀ ਦਾ ਵਿਆਹ ਇੱਕ ਪੰਜਾਬੀ ਲੋਕ ਗਾਇਕ ਕਿਰਪਾਲ ਬਾਵਾ ਜੀ ਨਾਲ ਹੋਇਆ ਸੀ, ਜਿਨ੍ਹਾਂ ਦੀਆਂ ਤਿੰਨ ਧੀਆਂ, ਉਹਨਾਂ ਦੀਆਂ ਧੀਆਂ ਵਿੱਚੋਂ ਦੋ ਲਾਚੀ ਬਾਵਾ ਅਤੇ ਗਲੋਰੀ ਬਾਵਾ ਗਾਇਕਾਵਾਂ ਨੇ। ਉਸ ਦੀ ਧੀ ਲਾਚੀ ਬਾਵਾ ਫਰਵਰੀ 2020 ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੀ ਗਈ ਔਰ ਗੁਰਮੀਤ ਬਾਵਾ ਜੀ ਦੀ ਮੌਤ 21 ਨਵੰਬਰ 2021 ਨੂੰ 77 ਸਾਲ ਦੀ ਉਮਰ ਦੇ ਵਿੱਚ ਹੋਈ। ਦੋਸਤੋ, ਇਹ ਉਹ ਨਾਮ ਨੇ ਜੋ ਬੇਸ਼ੱਕ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ, ਲੇਕਿਨ ਅੱਜ ਵੀ ਜਦੋਂ ਜੁਗਨੀ ਸੁਣਨ ਦਾ ਦਿਲ ਕਰਦਾ ਹੈ, ਅੱਜ ਵੀ ਜਦੋਂ ਪੁਰਾਣੇ ਉਹ ਸਾਜ਼ ਸੁਣਨੇ ਦਾ ਜ਼ਿਕਰ ਆਉਂਦਾ ਹੈ ਜਾਂ ਦਿਲ ਕਰਦਾ ਹੈ, ਤੇ ਗੁਰਮੀਤ ਬਾਵਾ ਜੀ ਨੂੰ ਸਰਚ ਕਰਕੇ ਉਹਨਾਂ ਦੀ ਜ਼ਿੰਦਗੀ ਦੇ ਬਹੁਤ ਸਾਰੇ ਗੀਤ ਅਸੀਂ ਸੁਣਦੇ ਹਾਂ। ਸੋ ਗੁਰਮੀਤ ਬਾਵਾ ਜੀ, ਤੁਸੀਂ ਹਮੇਸ਼ਾ ਜਿਉਂਦੇ ਹੋ, ਦਿਲਾਂ ਵਿੱਚ ਵਸੇ ਹੋ ਤੁਸੀਂ। ਤੁਹਾਡੀ 45 ਸੈਕਿੰਡ ਦੀ ਲੰਬੀ ਹੇਕ ਨੇ ਤੁਹਾਨੂੰ ਇੱਕ ਨਿਵੇਕਲੀ ਪਹਿਚਾਣ ਦਿੱਤੀ। ਸੋ ਗੁਰਮੀਤ ਬਾਵਾ ਜੀ, POSU-NAMA ਚੈਨਲ ਵੱਲੋਂ ਅੱਜ ਇਹ ਐਪੀਸੋਡ ਤਿਆਰ ਕੀਤਾ ਗਿਆ ਤੁਹਾਡੀ ਜ਼ਿੰਦਗੀ ਨੂੰ ਲੈ ਕੇ, ਤੁਹਾਡੇ ਸੱਭਿਆਚਾਰਕ ਯੋਗਦਾਨ ਨੂੰ ਲੈ ਕੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।